ਸਤਿ ਸ਼੍ਰੀ ਅਕਾਲ ਜੀ, Kapde.leeday channel ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਲੈ ਕੇ ਆਏ ਹਾਂ ਜਾਰਜੱਟ ਦੇ ਸੂਟ। ਇਹ ਕਾਟਨ ਜਾਰਜੱਟ ਹੈ ਜੀ, ਇਹ ਹੈਂਡਵਰਕ ਦੇ ਸੂਟ ਨੇ ਤੇ ਭੈਣਾਂ ਦੀ ਡਿਮਾਂਡ ਆਈ ਸੀ ਕਿ ਹੁਣ ਤੁਸੀਂ ਗਰਮੀਆਂ ਵਾਲੇ ਸੂਟ ਵੀ ਲੈ ਕੇ ਆਓ। ਇਹ ਗਰਮੀਆਂ ਵਾਲਾ ਸੂਟ ਹੈ ਜੀ। ਇਹ ਹੈਂਡਵਰਕ ਦਾ ਸ਼ਰਟ ਦੁਪੱਟਾ ਹੈ ਜਾਰਜੱਟ ਦਾ ਤੇ ਇਹਦੇ ਉੱਪਰ ਪਾਰਸੀ ਐਮਬ੍ਰੋਇਡਰੀ ਹੋਈ ਹੈ ਤੇ ਫਰੈਂਚ ਨੋਟ ਦੇ ਫਲਾਵਰ ਬਣੇ ਹਨ ਤੇ ਇਹ ਬਹੁਤ ਹੀ ਸੋਹਣਾ ਸੂਟ ਹੈ। ਇਹ ਬਹੁਤ ਪਿਆਰਾ ਕਲਰ ਹੈ, ਇਹ ਲਾਈਟ ਜਿਹਾ ਕਲਰ ਹੈ ਔਰ ਇਸ ਦੇ ਨਾਲ ਦੁਪੱਟਾ ਹੈ। ਦੁਪੱਟੇ ਦੇ ਵਿੱਚ ਵੀ ਫੋਰ ਸਾਈਡਡ ਐਮਬ੍ਰੋਇਡਰੀ ਹੈ ਤੇ ਵਿੱਚ ਛੋਟੀ ਛੋਟੀ ਬੂਟੀ ਹੈ ਜੀ। ਤੇ ਇਹ ਤੁਸੀਂ ਐਜ਼ it is ਵੀ ਸਾਡੇ ਤੋਂ ਮੰਗਵਾ ਸਕਦੇ ਹੋ ਜਾਂ ਤੁਸੀਂ ਤਿਆਰ ਕਰਵਾਉਣਾ ਹੈ ਤਾਂ ਇਸ ਅਸੀਂ ਇਸ ਦੇ ਨਾਲ ਸਲਵਾਰ ਲੈ ਕੇ ਡਾਈ ਕਰਵਾ ਕੇ ਤੁਹਾਨੂੰ ਸੂਟ ਕੰਪਲੀਟ ਕਰਕੇ ਵੀ ਦੇ ਸਕਦੇ ਹਾਂ। ਔਰ ਇਹ ਸ਼ਰਟ ਦੁਪੱਟਾ ਜੀ, ਇਸ ਦੀ ਕੀਮਤ ਬੱਤੀ ਸੌ ਰੁਪਇਆ ਹੈ। ਤੇ ਇਹ ਜਾਰਜੱਟ ਵਿੱਚ ਇੱਕ ਨੰਬਰ ਸੂਟ ਹੈ ਜੀ, ਵਨ ਨੰਬਰ ਹੈ ਇਸ ਇਸ ਦਾ। ਜੇ ਅਗਰ ਤੁਸੀਂ ਸਾਡੇ ਤੋਂ ਮੰਗਵਾਉਣਾ ਹੈ ਤਾਂ ਤੁਸੀਂ ਸਾਡੇ WhatsApp number 'ਤੇ ਸਾਡੇ ਨਾਲ ਕੰਟੈਕਟ ਕਰਕੇ ਵਨ ਨੰਬਰ ਸੂਟ ਕਹਿ ਕੇ ਜਾਂ ਇਹਦਾ ਸਕਰੀਨਸ਼ਾਟ ਲੈ ਕੇ ਸਾਡੇ ਤੋਂ ਮੰਗਵਾ ਸਕਦੇ ਹੋ ਜੀ। ਇਹ ਹੈਂਡਵਰਕ ਦਾ ਬਹੁਤ ਹੀ ਪਿਆਰਾ ਸੂਟ ਹੈ ਤੇ ਇਹ ਤਿਆਰ ਹੋ ਕੇ ਹੋਰ ਵੀ ਸੋਹਣਾ ਲੱਗੇਗਾ। ਇਸ ਦੀ ਸਾਰੀ ਫਰੰਟ ਹੈਵੀ ਹੈ ਔਰ ਇਸ ਦੇ ਨਾਲ ਸਲੀਵਸ ਨੇ। ਸਲੀਵਸ ਦਾ ਵਰਕ ਵੀ ਬਹੁਤ ਪਿਆਰਾ ਹੈ ਤੇ ਤਿਆਰ ਹੋ ਕੇ ਬਹੁਤ ਸੋਹਣਾ ਪਾਰਟੀ ਵੇਅਰ ਸੂਟ ਬਣੇਗਾ। ਇਹ ਉਸ ਦੇ ਵਿੱਚ ਹੀ ਬਲੈਕ ਕਲਰ ਹੈ ਜੀ। ਇਹ ਜੈਡ ਬਲੈਕ ਕਲਰ ਹੈ, ਸ਼ਾਇਦ ਇਹ ਕੈਮਰੇ 'ਚ ਸਹੀ ਨਹੀਂ ਆ ਰਿਹਾ, ਪਰ ਇਹ ਪੂਰਾ ਜੈਡ ਬਲੈਕ ਹੈ। ਇਸ ਦੀ ਵੀ ਫਰੰਟ ਹੈਵੀ ਹੈ ਔਰ ਇਸ ਦੇ ਨਾਲ ਹੈਵੀ ਸਲੀਵਸ ਨੇ। ਇਸ ਦੇ ਨਾਲ ਹੈਵੀ ਦੁਪੱਟਾ ਹੈ ਜੀ। ਇਹ ਫੋਰ ਸਾਈਡਡ ਐਮਬ੍ਰੋਇਡਰੀ ਹੈ, ਵੇਲ ਹੈ ਔਰ ਵਿੱਚ ਇਹ ਬੂਟੀ ਹੈ। ਇਹ ਸਾਰਾ ਹੈਂਡਵਰਕ ਹੈ ਜੀ। ਜਦੋਂ ਆਪਾਂ ਇਸ ਨੂੰ ਤਿਆਰ ਕਰਨੇ ਆ, ਇਹਦੀ ਫਿਨਿਸ਼ਿੰਗ ਵਗੈਰਾ ਕਰ ਲਗਾਉਂਦੇ ਆ ਤੇ ਇਹ ਹੋਰ ਵੀ ਸੋਹਣਾ ਹੋ ਬਣ ਜਾਂਦਾ ਹੈ। ਇਹ ਸ਼ਰਟ ਦੁਪੱਟੇ ਹੈ ਸਾਰੇ ਔਰ ਇਸ ਦੀ ਕੀਮਤ ਬੱਤੀ ਸੌ ਰੁਪਏ ਹੈ। ਇਹ ਹਾਂਜੀ, ਨੈਕਸਟ ਇਹ ਜੀ ਵਾਈਨ ਕਲਰ ਹੈ। ਇਸ ਦਾ ਡਿਜ਼ਾਈਨ ਥੋੜਾ ਡਿਫਰੈਂਟ ਹੈ। ਇਹ ਵੀ ਹੈਂਡਵਰਕ ਦਾ ਸੂਟ ਹੈ। ਇਹ ਪਾਰਸ ਐਮਬ੍ਰੋਇਡਰੀ ਹੈ ਪਲੱਸ ਫ੍ਰੈਂਚ ਨੋਟ ਹੈ। ਇਸ ਦੀ ਫਰੰਟ ਹੈਵੀ ਹੈ ਔਰ ਇਸ ਦੀਆਂ ਸਲੀਵਸ ਵੀ ਹੈਵੀ ਨੇ।
ਇਹ ਇਸ ਦਾ ਦੁਪੱਟਾ ਹੈ ਜੀ, ਇਹ ਫੋਰ ਸਾਈਡਡ ਦੁਪੱਟਾ ਹੈ, ਵਿੱਚ ਇਸ ਦੇ ਬੂਟੀ ਤੇ ਫਲਾਵਰ ਬਣੇ ਹੋਏ ਹਨ। ਇਹ ਵੀ ਬਹੁਤ ਪਿਆਰਾ ਕਲਰ ਹੈ। ਤੁਸੀਂ ਇਹਨਾਂ ਚੋਂ ਕੋਈ ਵੀ ਸੂਟ ਮੰਗਵਾਉਣਾ ਹੋਵੇ, ਫਸਟ ਸੂਟ, ਸੈਕਿੰਡ ਬਲੈਕ ਹੈ ਔਰ ਥਰਡ ਹੈ ਵਾਈਨ ਕਲਰ ਹੈ। ਇਸ ਨੂੰ ਬੋਲ ਕੇ ਤੁਸੀਂ ਸਾਡੇ ਤੋਂ WhatsApp ਤੇ ਨੰਬਰ ਤੇ ਸਾਡੇ ਨਾਲ ਕੰਟੈਕਟ ਕਰਕੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਇਹਨਾਂ ਦੀ ਕੀਮਤ ਬੱਤੀ ਸੌ ਰੁਪਏ ਹੈ ਤੇ ਇਹ ਸ਼ਰਟ ਔਰ ਦੁਪੱਟੇ ਹੈ। ਅਗਰ ਤੁਸੀਂ ਸਲਵਾਰ ਸਾਡੇ ਤੋਂ ਤਿਆਰ ਕਰਵਾਉਣੀ ਹੈ ਤਾਂ ਸਲਵਾਰ ਦੇ ਚਾਰਜਿਸ ਅਲੱਗ ਹੋਣਗੇ। ਅਸੀਂ ਸਲਵਾਰ ਦਾ ਵੀ ਫੈਬਰਿਕ ਲੈ ਕੇ ਡਾਈ ਕਰਵਾ ਕੇ ਤੁਹਾਨੂੰ ਸੇਮ ਦੇ ਸਕਦੇ ਹਾਂ ਜੀ। ਔਰ ਸਾਡੀਆਂ ਵੀਡੀਓਜ਼ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਔਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਤੁਹਾਡੇ ਤੱਕ ਪਹੁੰਚ ਸਕਣ। Thank you ਜੀ।